ਸਭ ਤੋਂ ਪਹਿਲਾਂ ਖਬਰ ਮਹਿੰਗਾਈ ਨਾਲ ਜੁੜੀ। ਪੰਪ ਤੇ ਕੀਮਤ ਇੰਨੀ ਦਿਨੀ ਮੌਸਮ ਵਾਂਗ ਉਤਾਰ ਚੜ੍ਹਾਅ ਦੀ ਤਰ੍ਹਾਂ ਦਿਖਾਈ ਦੇ ਰਹੀ ਹੈ। ਜੀ ਹਾਂ, ਪੰਪਾਂ ਦੇ ਉੱਤੇ ਲਗਾਤਾਰ ਜਦੋਂ ਵੀ ਗੈਸ ਦੀਆਂ ਕੀਮਤਾਂ ਉਤਾਰ ਚੜ੍ਹਾਅ ਦੇ ਵਿੱਚ ਆ ਰਹੀਆਂ ਨੇ ਤਾਂ ਆਮ ਲੋਕ ਪਰੇਸ਼ਾਨ ਹੋ ਰਹੇ ਨੇ। ਰਾਤੋਂ ਰਾਤ Metro Vancouver ਦੇ ਆਲੇ ਦੁਆਲੇ ਗੈਸ ਦੀਆਂ ਕੀਮਤਾਂ ਵੱਧ ਗਈਆਂ। ਬਹੁਤ ਸਾਰੇ ਸਟੇਸ਼ਨਾਂ ਨੇ ਸ਼ੁੱਕਰਵਾਰ ਸਵੇਰੇ ਨਿਯਮਤ ਤੌਰ ਤੇ 1 ਲੀਟਰ ਦੇ ਲਈ ਡਾਲਰ 2.179 ਤੱਕ ਜਿਹੜਾ ਹੈ ਉਹ ਦਰਜ ਕੀਤਾ ਹੈ। ਇਸ ਦੇ ਮੁਕਾਬਲੇ ਵੀਰਵਾਰ ਨੂੰ ਉਸੇ ਸਮੇਂ ਕੀਮਤਾਂ ਡਾਲਰ 2.129 ਦੇ ਹਿਸਾਬ ਦੇ ਨਾਲ ਜਿਹੜੀਆਂ ਉਸ ਦੇ ਦੌਰਾਨ ਦਿਖਾਈ ਦਿੱਤੀਆਂ। ਹਫ਼ਤੇ ਦੌਰਾਨ ਕੀਮਤਾਂ ਵਧਦੀਆਂ ਰਹੀਆਂ ਨੇ, ਜਦੋਂ ਪਹਿਲਾਂ ਕੁਝ ਸਟੇਸ਼ਨ ਜਿਹੜੇ ਸੀ ਉੱਥੇ ਡਾਲਰ 2 ਤੋਂ ਘੱਟ ਦੇ ਲਈ ਸਿਰਫ 1 ਲੀਟਰ ਨਿਯਮਤ ਗੈਸ ਵੇਚ ਰਹੇ ਸਨ। ਜੇਕਰ ਤੁਹਾਡੇ ਕੋਲ 60 ਲੀਟਰ ਟੈਂਕ ਵਾਲਾ ਔਸਤਨ ਗੈਸ ਸੰਚਾਲਿਤ ਵਾਹਨ ਹੈ ਤਾਂ ਤੁਸੀਂ 2 ਦਿਨ ਪਹਿਲਾਂ ਦੇ ਮੁਕਾਬਲੇ ਸ਼ੁੱਕਰਵਾਰ ਨੂੰ ਭਰਨ ਦੇ ਲਈ ਡਾਲਰ 10 ਤੋਂ ਵੱਧ ਦਾ ਭੁਗਤਾਨ ਕਰ ਰਹੇ ਹੋ। ਜਦੋਂ ਇਹ ਗੱਲ ਆਉਂਦੀ ਹੈ ਕਿ ਵਾਧੇ ਦੇ ਪਿੱਛੇ ਅਸਲ ਦੇ ਵਿੱਚ ਕਾਰਨ ਕੀ ਹੈ, ਤਾਂ ਮਾਹਰ ਦੱਸਦੇ ਨੇ ਕਿ ਕਈ ਕਾਰਨ ਨੇ। ਵੱਖ-ਵੱਖ ਸਮੂਹਾਂ ਦੀਆਂ ਸਹਿਮਤੀਆਂ ਇਸ ਗੱਲ ਦੇ ਵੱਲ ਵੀ ਇਸ਼ਾਰਾ ਕਰਦੀਆਂ ਨੇ ਕਿ ਗਰਮੀਆਂ ਦੇ ਮਿਸ਼ਰਣ ਵਾਲੇ ਗੈਸੋਲੀਨ ਨੇ ਹੁਣ ਸਿਸਟਮ ਦੇ ਵਿੱਚ ਆਪਣਾ ਰਸਤਾ ਜਿਹੜਾ ਉਹ ਬਣਾ ਲਿਆ ਹੈ ਤੇ Metro Vancouver ਦੀਆਂ ਕੀਮਤਾਂ ਪੱਛਮੀ ਤੱਟ ਦੇ ਉੱਪਰ ਦੇ ਹੇਠਾਂ ਵੱਲ ਦਬਾਅ ਦੇ ਨਾਲ ਟੈਗ ਕਰ ਰਹੀਆਂ ਨੇ, ਕਿਉਂਕਿ ਯੂਐਸ ਦੀਆਂ ਕੀਮਤਾਂ ਵੀ ਉੱਚੀਆਂ ਦਿਖਾਈ ਦੇ ਰਹੀਆਂ ਨੇ। ਬਹੁਤ ਲੋਕ ਸੋਚਦੇ ਨੇ ਕਿ ਦਬਾਅ ਨੇੜਲੇ ਭਵਿੱਖ ਦੇ ਵਿੱਚ ਅਲੋਪ ਨਹੀਂ ਹੋਵੇਗਾ। Metro Vancouver ਦੇ ਡਰਾਈਵਰ ਦੇਸ਼ ਦੇ ਵਿੱਚ ਸਭ ਕੁਝ ਜਿਹੜਾ ਉਹ ਸਭ ਤੋਂ ਵੱਧ ਫਿਊਲ ਟੈਕਸ ਵੀ ਅਦਾ ਕਰਦੇ ਨੇ। ਹੈਮਿਲਟਨ ਪੁਲਿਸ ਸੇਵਾ ਸਰੀਰ ਦੇ ਨਾਲ ਪਾਏ ਗਏ ਕੈਮਰੇ ਯਾਨੀ ਬਾਡੀ ਵਾਰਨ ਕੈਮਰਿਆਂ ਦੇ ਉੱਤੇ ਖਰਚ ਕਰਨ ਦੇ ਲਈ ਡਾਲਰ 11 ਮਿਲੀਅਨ ਦੀ ਮੰਗ ਕਰ ਰਹੀ ਹੈ। ਪੁਲਿਸ ਬੋਰਡ ਨੇ ਫੈਸਲਾ ਲੈਣਾ ਸੀ, ਪਰ ਇਸ ਫੈਸਲੇ ਨੂੰ ਮੀਟਿੰਗ ਦੇ ਲਈ ਟਾਲ ਦਿੱਤਾ ਗਿਆ ਜਿੱਥੇ ਸਾਰੇ ਮੈਂਬਰ ਮੌਜੂਦ ਹੋਣਗੇ। ਪੁਲਿਸ ਸਰਵਿਸ ਨੇ ਇੱਕ ਦਹਾਕੇ ਤੋਂ ਕੈਮਰਿਆਂ ਦੇ ਵਿਚਾਰ ਦੀ ਪੜਚੋਲ ਕੀਤੀ ਹੈ। ਪਿਛਲੇ ਸਾਲਾਂ ਦੇ ਵਿੱਚ ਕਮਿਊਨਿਟੀ ਸਮੂਹਾਂ ਤੇ ਮੈਂਬਰਾਂ ਨੇ ਕਿਹਾ ਹੈ ਕਿ ਟੈਕਨੋਲੋਜੀ ਤੇ ਪਾਰਦਰਸ਼ਤਾ ਤੇ ਜਵਾਬਦੇਹੀ ਦੇ ਵਿੱਚ ਸੁਧਾਰ ਕੀਤਾ ਜਾਏਗਾ, ਜਦੋਂ ਕਿ ਦੂਜਿਆਂ ਨੇ ਪ੍ਰਾਈਵੇਸੀ ਦੇ ਪ੍ਰਭਾਵਾਂ ਦੇ ਲਾਗਤ ਤੇ ਕੈਮਰੇ ਦੀ ਜਵਾਬਦੇਹੀ ਵੱਲ ਲੈ ਜਾਣ ਤੇ ਚਿੰਤਾ ਵੀ ਜਤਾਈ ਹੈ। ਪੁਲਿਸ ਬੋਰਡ ਪਹਿਲਾਂ 4 ਵਾਰ ਇਸ ਦੇ ਉੱਤੇ ਵਿਚਾਰ ਕਰਕੇ ਇਸ ਨੂੰ ਠੁਕਰਾ ਚੁੱਕਾ ਹੈ। ਬੋਰਡ ਮੈਂਬਰ ਨੇ ਕਿਹਾ ਹੈ ਕਿ ਸਰੀਰ ਦੇ ਨਾਲ ਪਾਏ ਹੋਏ ਕੈਮਰਿਆਂ ਬਾਰੇ ਇੱਕ ਅਪਡੇਟ ਮੰਗਣ ਤੋਂ ਬਾਅਦ ਹੈਮਿਲਟਨ ਪੁਲਿਸ ਨੇ ਪ੍ਰੋਗਰਾਮ ਨੂੰ ਫਿਰ ਤੋਂ ਸ਼ੁਰੂ ਕੀਤਾ। ਸਕਾਟ ਮੂਰ, ਜਿਨ੍ਹਾਂ ਨੇ ਬੋਰਡ ਨੂੰ ਸਰੀਰ ਦੇ ਨਾਲ ਪਾਏ ਹੋਏ ਕੈਮਰਿਆਂ ਦੀ ਪੇਸ਼ਕਸ਼ ਦੀ ਅਗਵਾਈ ਕੀਤੀ ਹੈ, ਉਹਨਾਂ ਨੇ ਕਿਹਾ ਹੈ ਕਿ ਇਹ ਪ੍ਰੋਗਰਾਮ 5 ਸਾਲਾਂ ਦੇ ਵਿੱਚ ਡਾਲਰ 15.5 ਮਿਲੀਅਨ ਦੀ ਕੀਮਤ ਦੇ ਨਾਲ ਆਵੇਗਾ, ਪਰ ਟੈਕਸ ਦਾਤਾਵਾਂ ਦੇ ਲਈ ਕੁੱਲ ਲਾਗਤ ਲਗਭਗ ਡਾਲਰ 11 ਮਿਲੀਅਨ ਹੈ, ਕਿਉਂਕਿ ਪੁਲਿਸ ਸਰਵਿਸ ਪਹਿਲਾਂ ਹੀ ਡਿਜੀਟਲ ਸਬੂਤ ਪ੍ਰਬੰਧਨ ਤੇ ਡਾਲਰ 4.5 ਮਿਲੀਅਨ ਖਰਚ ਕਰ ਰਹੀ ਹੈ, ਜੋ ਕੈਮਰਿਆਂ ਦੇ ਲਈ ਵੀ ਵਰਤੀ ਜਾਏਗੀ। ਨਵੇਂ 11 ਮਿਲੀਅਨ ਦੇ ਖਰਚੇ ਦੇ ਵਿੱਚ ਐਕਸੋਨ ਤੋਂ 650 ਕੈਮਰੇ ਤੇ ਸਮਝੌਤੇ ਦੇ ਤਹਿਤ 30 ਤੋਂ 60 ਮਹੀਨੇ ਦੇ ਪੜਾਅ ਦੇ ਕੈਮਰਾ ਬਦਲਾਅ ਜਿਹੜੇ ਨੇ ਉਹ ਕੀਤੇ ਜਾਣਗੇ। ਇਸ ਖਰੀਦ ਦੇ ਨਤੀਜੇ ਵਜੋਂ ਸਾਰੇ ਅਧਿਕਾਰੀ ਡਿਊਟੀ ਤੇ ਹੋਣ ਸਮੇਂ ਓਨਾ ਹੀ ਪਾਉਣਗੇ। ਇਸ ਦੇ ਵਿੱਚ ਕੁਝ ਇਕਵਿਪਮੈਂਟ ਤੇ ਪ੍ਰੋਗਰਾਮ ਕੋਆਰਡੀਨੇਟਰ ਵਜੋਂ ਸਰਵਿਸ ਕਰਨ ਦੇ ਲਈ 5 full time digital evidence management clerk ਤੇ ਇੱਕ ਫੁੱਲ ਟਾਈਮ ਸਹਾਇਤਾ ਟੈਕਨੀਸ਼ੀਅਨ ਤੇ ਇੱਕ ਸਾਰਜੈਂਟ ਨੂੰ ਨਿਯੁਕਤ ਕਰਨਾ ਵੀ ਸ਼ਾਮਿਲ ਹੋਏਗਾ। ਬੋਰਡ ਨੂੰ ਸਰਵਿਸ ਦੀ ਸਿਫਾਰਿਸ਼ ਕੈਮਰਿਆਂ ਦੇ ਲਈ ਕਾਫੀ ਵਿੱਤੀ ਵਚਨਬੱਧਤਾ ਹੋਵੇਗੀ। ਇਸ ਤੱਥ ਦੇ ਬਾਵਜੂਦ ਇਹਨਾਂ ਡਿਵਾਈਸਾਂ ਦਾ ਅਸਲ ਪ੍ਰਭਾਵ ਬਹਿਸ ਦਾ ਵਿਸ਼ਾ ਬਣਿਆ ਹੋਇਆ ਹੈ, ਜਦੋਂ ਕਿ ਸਮਰਥਕ ਦਲੀਲ ਦਿੰਦੇ ਨੇ ਕਿ ਸਰੀਰ ਨਾਲ ਪਾਏ ਕੈਮਰੇ ਅਫਸਰਾਂ ਦੀ ਸੁਰੱਖਿਆ ਨੂੰ ਵਧਾ ਸਕਦੇ ਨੇ, ਜਨਤਕ ਵਿਸ਼ਵਾਸ ਨੂੰ ਬਿਹਤਰ ਬਣਾ ਸਕਦੇ ਨੇ ਤੇ ਜਾਂਚ ਵਿੱਚ ਕੀਮਤੀ ਸਬੂਤ ਵੀ ਪ੍ਰਦਾਨ ਕਰ ਸਕਦੇ ਨੇ। ਬਾਬਾ ਭਾਈ ਰੂਪ ਚੰਦ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਦਸ਼ਮੇਸ਼ ਦਰਬਾਰ ਸਾਹਿਬ ਸਰੀ ਵਿਖੇ ਸੰਗਤਾਂ ਦੇ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕਰਵਾਏ ਗਏ, ਜਿਨ੍ਹਾਂ ਦੀ ਸੰਪੂਰਨਤਾ ਉਪਰੰਤ 28 ਅਪ੍ਰੈਲ ਨੂੰ ਭੋਗ ਪਾਏ ਜਾਣਗੇ। ਪ੍ਰਬੰਧਕਾਂ ਦੇ ਵੱਲੋਂ ਤਮਾਮ ਸੰਗਤਾਂ ਨੂੰ ਇਸ ਮੌਕੇ ਹਾਜ਼ਰੀ ਭਰਨ ਦੀ ਬੇਨਤੀ ਕੀਤੀ ਗਈ।
ਖਟ ਹੀ ਮੈਂ ਵਣਜਾਰਾ, ਸਾਹਿਬਾ ਮੇਰੇ ਸਾਹਿਬਾ, ਕੌਣ ਜਾਣੇ ਗੁਣ ਤੇਰੇ।
ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਰਮ ਸੇਵਕ ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਸਰੀ ਵਿਖੇ ਭਾਈ ਰੂਪੇ ਦੀਆਂ ਸੰਗਤਾਂ ਦੇ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਗਏ ਨੇ। ਸਰਦਾਰ ਬੂਟਾ ਸਿੰਘ ਜੰਡੂ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਸਮਾਗਮਾਂ ਬਾਰੇ। ਜੰਡੂ ਸਾਹਿਬ, ਬਹੁਤ ਬਹੁਤ ਸਵਾਗਤ ਹੈ, ਸਮਾਗਮਾਂ ਬਾਰੇ ਜਾਣਕਾਰੀ ਦਿਓ ਜੀ।
ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ। ਕਦਮ ਕਦਮ ਤੁਹਾਡਾ ਚੱਲ ਕੇ ਆਇਆਂ ਦਾ ਸਿਰ ਮੱਥੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਤੁਹਾਡੇ ਚੈਨਲ ਦੇ ਜ਼ਰੀਏ ਸਾਡੇ ਨਗਰ ਦੀ ਸੰਗਤ ਦਾ ਸੁਨੇਹਾ ਦਰਸ਼ਕਾਂ ਤੱਕ ਪਹੁੰਚਾ ਰਹੇ ਹੋ। ਬਹੁਤ ਧੰਨਵਾਦ ਤੁਹਾਡਾ। ਅੱਜ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਗਏ ਨੇ ਤੇ 28 ਅਪ੍ਰੈਲ ਦਿਨ ਐਤਵਾਰ ਨੂੰ 10:30 10:45 ਦੇ ਕਰੀਬ ਭੋਗ ਪਾਏ ਜਾਣਗੇ। ਸੋ ਜਿਨ੍ਹਾਂ ਵੀ ਬੱਚਿਆਂ ਨੂੰ ਨਹੀਂ ਅਸੀਂ ਫੋਨ ਕਰ ਸਕੇ ਤਾਂ ਤੁਹਾਡੇ ਚੈਨਲ ਦੇ ਜ਼ਰੀਏ ਸੁਨੇਹਾ ਪਹੁੰਚ ਜੂਗਾ। ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਤੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਸਾਰੇ ਪਿੰਡ ਦੀ ਸੰਗਤ ਵੱਲੋਂ, ਦਰਸ਼ਕ ਸੇਵਾਦਾਰ ਵੀਰਾਂ ਵੱਲੋਂ, ਪ੍ਰਬੰਧਕ ਵੀਰਾਂ ਵੱਲੋਂ ਵੀ ਜ਼ਰੂਰ ਪਹੁੰਚਿਓ। ਜਿਹੜੇ ਵੀ ਦੇਖ ਰਹੇ ਆ, ਸੁਣ ਰਹੇ ਆ, ਜਿਨ੍ਹਾਂ ਨੂੰ ਅਸੀਂ ਨਹੀਂ ਕੰਟੈਕਟ ਕਰ ਸਕੇ, ਸਾਡੇ ਕੋਲ ਨੰਬਰ ਨਹੀਂ ਸਨ, ਖਾਸ ਕਰਕੇ ਸਟੂਡੈਂਟ ਬੱਚੇ ਬੱਚੀਆਂ ਜਿਨ੍ਹਾਂ ਕੋਲ ਕੋਈ ਰਾਈਡ ਦਾ ਪ੍ਰਬੰਧ ਨਹੀਂ ਹੈ ਤਾਂ ਉਹ ਕੰਟੈਕਟ ਨੰਬਰ ਸਾਡੇ ਦਿੱਤੇ ਹੋਏ ਨੇ, ਜਿਹੜਾ ਪੋਸਟਰ ਅਸੀਂ ਜਾਰੀ ਕੀਤਾ। ਸੋ ਉਹਨਾਂ ਨੰਬਰਾਂ 'ਤੇ ਤੁਸੀਂ ਕੰਟੈਕਟ ਕਰ ਸਕਦੇ ਆ। ਅਸੀਂ ਉਹਨਾਂ ਨੂੰ ਰਾਈਡ ਦਾ ਪ੍ਰਬੰਧ ਲੈ ਕੇ ਆਉਣ ਦਾ, ਛੱਡ ਕੇ ਆਉਣ ਦਾ ਵੀ ਕਰਾਂਗੇ। ਤੇ ਬਹੁਤ ਬਹੁਤ ਮੁਬਾਰਕਾਂ ਬਾਬਾ ਭਾਈ ਰੂਪ ਚੰਦ ਜੀ ਦੇ ਜਨਮ ਦਿਹਾੜੇ ਦੀਆਂ।
ਬਾਬਾ ਭਾਈ ਰੂਪ ਚੰਦ ਜੀ ਦੇ ਜੀਵਨ ਬਾਰੇ ਜਾਣਕਾਰੀ ਜਰਾ ਦਿਓ ਜੀ।
ਬਾਬਾ ਜੀ ਦੇ ਜਿਸ ਤਰ੍ਹਾਂ, ਕਿਉਂਕਿ ਮੈਂ ਇਤਿਹਾਸ ਬਾਰੇ ਚਲੋ ਇੰਨਾ ਜ਼ਿਆਦਾ ਤਾਂ ਨਹੀਂ ਜਾਣਦਾ, ਪਰ ਆਪਣੇ ਪਿੰਡ ਦਾ ਇਤਿਹਾਸ ਜਿਹੜਾ ਛੇਵੇਂ ਪਾਤਸ਼ਾਹ 6 ਮਹੀਨੇ ਤੇ 9-10 ਦਿਨ ਰਹੇ ਆ ਉੱਥੇ, ਤੇ ਬਾਬਾ ਜੀ ਬਹੁਤ ਨਜ਼ਦੀਕ ਰਹੇ ਨੇ ਉਹਨਾਂ ਦੇ। ਇਹਨਾਂ ਨੂੰ ਮਾਲਵੇ ਦਾ ਪ੍ਰਚਾਰਕ ਥਾਪਿਆ ਗਿਆ ਸੀਗਾ ਔਰ ਬਹੁਤ ਸਾਰੀਆਂ ਬਖਸ਼ਿਸ਼ਾਂ ਇਹਨਾਂ ਨੂੰ ਬਖਸ਼ੀਆਂ ਭਾਈ ਕੇ ਪਰਿਵਾਰਾਂ ਨੂੰ, ਭਾਈ ਰੂਪ ਚੰਦ ਜੀ ਨੂੰ। ਤੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਵੀ ਅੱਜ ਮੌਜੂਦ ਆ ਭਾਈ ਰੂਪੇ ਪਿੰਡ ਦੇ ਵਿੱਚ, ਜਿਹੜੀਆਂ ਕਿ ਭਾਈ ਰੂਪ ਚੰਦ ਜੀ ਦੀ 13ਵੀਂ ਪੀੜ੍ਹੀ ਭਾਈ ਸਾਹਿਬ ਭਾਈ ਬੂਟਾ ਸਿੰਘ ਤੇ ਭਾਈ ਬਲਵੀਰ ਸਿੰਘ ਉਹਨਾਂ ਦੇ ਘਰ ਮੌਜੂਦ ਨੇ ਔਰ ਰਾਜ ਸਾਹਿਬ ਦੀ ਸੇਵਾ ਸੰਭਾਲ ਉਹ ਕਰ ਰਹੇ ਆ। ਉਹਨਾਂ ਦੇ ਛੋਟੇ ਭਾਈ ਬਲਵੀਰ ਸਿੰਘ ਵੀ ਇੱਥੇ ਆਏ ਹੋਏ, ਜਿਹੜਾ ਤੁਹਾਨੂੰ ਮਿਲਾਵਾਂਗੇ ਅਸੀਂ ਭੋਗ ਅਖੰਡ ਪਾਠ ਦੇ ਭੋਗ ਵਾਲੇ ਦਿਨ 24 ਅਪ੍ਰੈਲ ਐਤਵਾਰ ਵਾਲੇ ਦਿਨ। ਸੋ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜੇ ਦੇਖ ਰਹੇ ਆ, ਸੁਣ ਰਹੇ ਆ, ਵੀ ਉਸ ਦਿਨ ਜ਼ਰੂਰ ਪਹੁੰਚਿਓ ਇੱਥੇ।
ਤੇ ਇਹ ਭਾਈ ਰੂਪੇ ਪਿੰਡ 'ਚ ਵੀ ਕੋਈ ਸਮਾਗਮ ਹੁੰਦੇ ਆ ਜੀ ਇਸ ਦਿਨ ਨੂੰ ਸਮਰਪਿਤ, ਜਾਂ ਕਿੱਥੇ-ਕਿੱਥੇ ਹੋਰ ਕੈਨੇਡਾ ਭਰ 'ਚ ਸਮਾਗਮ ਹੁੰਦੇ ਆ?
ਹਾਂਜੀ, ਹੁਣ ਦੇਸ਼ ਵਿਦੇਸ਼ ਦੇ ਵਿੱਚ ਵੀ ਜਿੱਥੇ ਜਿੱਥੇ ਪਿੰਡ ਦੀਆਂ ਸੰਗਤਾਂ ਸਮੇਂ ਦੇ ਮੁਤਾਬਕ, ਕਿਉਂਕਿ ਪਹਿਲਾਂ ਆਪਣਾ ਮਾਲਵਾ ਏਰੀਆ ਬਾਹਰ ਨਹੀਂ ਸੀਗਾ, ਹੁਣ ਆਪਣੇ ਪਿੰਡ ਦੀ ਸੰਗਤ ਵੀ ਕੈਨੇਡਾ ਦੇ ਵਿੱਚ ਵੀ ਇਹ 3-4 ਸਟੇਟਾਂ ਦੇ ਵਿੱਚ ਮਨਾਇਆ ਜਾਂਦਾ ਦਿਹਾੜਾ। ਜਿਸ ਤਰ੍ਹਾਂ ਐਡਮਿੰਟਨ ਵੀ ਅੱਜ ਦੇ ਦਿਨ ਪ੍ਰਕਾਸ਼ ਹੋਇਆ ਤੇ ਐਤਵਾਰ ਨੂੰ ਭੋਗ ਪੈ ਜਾਣਗੇ। ਔਰ ਉਸ ਤੋਂ ਬਾਅਦ ਮਈ ਦੇ ਵਿੱਚ ਬਰੈਂਪਟਨ ਦੇ ਵਿੱਚ ਵੀ ਜਵੰਦਾ ਪਰਿਵਾਰ, ਉਹ ਸਾਰੇ ਪਿੰਡ ਦੀ ਸੰਗਤ ਰਲ ਕੇ ਮਨਾਉਂਦੇ ਆ। ਤੇ ਹੋਰ ਵੀ ਦੇਸ਼ਾਂ ਦੇ ਵਿੱਚ, ਜਿੱਦਾਂ ਇਟਲੀ ਦੇ ਵਿੱਚ, ਸਮੇਂ ਦੇ ਮੁਤਾਬਕ, ਕਿਉਂਕਿ ਹੁਣ ਆਪਣਾ ਭਾਈ ਰੂਪਾ ਨਗਰ ਬਹੁਤ ਵੱਡਾ ਹੈ ਤੇ ਸੰਗਤ ਤਕਰੀਬਨ ਆਪਣੇ ਪਿੰਡ ਦੇ ਪਰਿਵਾਰ ਹਰ ਮੁਲਕ ਦੇ ਵਿੱਚ ਆ ਤੇ ਹਰ ਮੁਲਕ 'ਚ ਮਨਾਉਣਾ ਸ਼ੁਰੂ ਕੀਤਾ। ਪਹਿਲਾਂ ਪਿੰਡ ਵਿੱਚ ਹੀ ਮਨਾਇਆ ਜਾਂਦਾ ਸੀ, ਸਾਨੂੰ ਵੀ ਤਕਰੀਬਨ ਚੌਥਾ ਪੰਜਵਾਂ ਸਾਲ ਆ ਇਹ ਦਿਹਾੜਾ ਮਨਾਉਂਦਿਆਂ ਨੂੰ, ਤੇ ਹਰ ਸਾਲ ਸੰਗਤ ਬਹੁਤ ਜੁੜੀ ਜਾਂਦੀ ਆ ਜਿਉਂ-ਜਿਉਂ ਪਤਾ ਲੱਗੀ ਜਾਂਦਾ ਮੀਡੀਆ ਦੇ ਜ਼ਰੀਏ। ਤੇ ਤੁਹਾਡਾ ਬਹੁਤ ਧੰਨਵਾਦ ਜਿੰਨਾ ਤੁਸੀਂ ਟਾਈਮ ਕੱਢਿਆ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ।
ਤੇ ਪਿੰਡ 'ਚ ਕਿਸ ਢੰਗ ਦੇ ਸਮਾਗਮ ਜਿਹੜੇ ਹੁੰਦੇ ਸੀ ਜੀ?
ਪਿੰਡ ਦੇ ਵਿੱਚ ਜੀ ਜਿਸ ਤਰ੍ਹਾਂ ਕੱਲ੍ਹ ਨੂੰ ਨਗਰ ਕੀਰਤਨ ਆ ਤੇ ਉਸ ਤੋਂ ਬਾਅਦ 2 ਦਿਨ ਦੀਵਾਨ ਚੱਲਣਗੇ ਤੇ ਉਸ ਤੋਂ ਅਗਲੇ ਦਿਨ ਫਿਰ ਅੰਮ੍ਰਿਤ ਸੰਚਾਰ ਹੁੰਦਾ ਤੇ ਹੋਰ ਰਾਈਡਾਂ ਦਾ ਪ੍ਰਬੰਧ ਬੱਚਿਆਂ ਦੇ ਮਨੋਰੰਜਨ ਲਈ ਤਰ੍ਹਾਂ ਤਰ੍ਹਾਂ ਦੀਆਂ ਸਟਾਲਾਂ ਲਾਈਆਂ ਜਾਂਦੀਆਂ, ਲੰਗਰ ਲਾਏ ਜਾਂਦੇ ਨੇ, ਸਵਾਗਤੀ ਗੇਟ ਲਾਏ ਜਾਂਦੇ ਹਰ ਗੁਆੜ ਦੇ ਵਿੱਚ। ਔਰ ਸਾਨੂੰ ਬਹੁਤ ਪ੍ਰਾਊਡ ਆ, ਬਹੁਤ ਬਹੁਤ ਫਖਰ ਆ ਵੀ ਅਸੀਂ ਭਾਈ ਰੂਪੇ ਪਿੰਡ 'ਚ ਜਨਮ ਲਿਆ। ਭਾਈ ਰੂਪੇ ਪਿੰਡ 'ਚ ਹਰ ਵਰਗ ਦਾ, ਹਰ ਧਰਮ ਦਾ ਬੰਦਾ ਵਸਦਾ ਔਰ ਸਾਰਿਆਂ ਨੂੰ ਹੀ ਮਾਣ ਆ ਉਹਦੇ 'ਤੇ ਕਿ ਅਸੀਂ ਭਾਈ ਰੂਪੇ ਇਸ ਇਤਿਹਾਸੀ ਨਗਰ ਦੇ ਵਿੱਚ ਜਨਮ ਲਿਆ। ਸਾਨੂੰ ਬਹੁਤ ਮਾਣ ਹੈ ਇਹ ਚੀਜ਼ ਦਾ।
ਇੱਕ ਵਾਰੀ ਫਿਰ ਜੀ ਡਿਟੇਲ ਦੇ ਵਿੱਚ ਸਮਾਗਮ ਜਿਹੜੇ ਹੋ ਰਹੇ ਨੇ ਉਹਦੀ ਜਾਣਕਾਰੀ, ਤੇ ਜੇਕਰ ਤੁਸੀਂ ਨੰਬਰ ਕੋਈ ਸ਼ੇਅਰ ਕਰਨਾ ਚਾਹੋ ਤਾਂ ਨੰਬਰ ਵੀ ਜ਼ਰੂਰ ਸਾਂਝਾ ਕਰੋ।
ਹਾਂਜੀ, ਜਾਂ ਅੱਜ ਜਿਸ ਤਰ੍ਹਾਂ 26 ਅਪ੍ਰੈਲ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਆ ਪਿੰਡ ਭਾਈ ਰੂਪੇ ਦੀ ਸੰਗਤ ਨੇ ਸਾਰੀ ਨੇ, ਔਰ 28 ਅਪ੍ਰੈਲ ਐਤਵਾਰ ਨੂੰ 10:30 ਜਾਂ 11 ਕੁ ਵਜੇ ਦੇ ਕਰੀਬ ਭੋਗ ਪਾਏ ਜਾਣਗੇ। ਸੋ ਸਾਰੀ ਸਟੂਡੈਂਟ, ਬੱਚੇ, ਬੱਚੀਆਂ, ਹੋਰ ਵੀ ਜੋ ਦੇਖ ਰਹੇ ਆ, ਸੁਣ ਰਹੇ ਆ, ਪਿੰਡ ਭਾਈ ਰੂਪੇ ਨਾਲ ਸੰਬੰਧ ਰੱਖਦੇ ਆ, ਸੋ ਜ਼ਰੂਰ ਪਹੁੰਚਣ ਉੱਥੇ ਇਸ ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ ਵਿਖੇ। ਤੋ ਹੱਥ ਜੋੜ ਕੇ ਬੇਨਤੀ ਆ ਨਿਮਰਤਾ ਸਹਿਤ ਸਾਰੇ ਹੀ ਸੇਵਾਦਾਰਾਂ ਵੱਲੋਂ, ਸਾਰੇ ਹੀ ਪ੍ਰਬੰਧਕ ਵੀਰਾਂ ਵੱਲੋਂ।
ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵਾਕਈ ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ, ਜਿਹੜੇ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਰਮ ਸੇਵਕ ਸਨ। ਭਾਈ ਦੀ ਉਪਾਧੀ ਗੁਰੂ ਸਾਹਿਬ ਨੇ ਉਹਨਾਂ ਨੂੰ ਖੁਦ ਦਿੱਤੀ ਤੇ ਉਹਨਾਂ ਦੇ ਪਰਿਵਾਰ ਨੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਸੇਵਾ ਜਿਹੜੀ ਉਹ ਗੁਰੂ ਸਾਹਿਬਾਨ ਦੇ ਨਾਲ ਕੀਤੀ ਹੈ। ਸੋ ਬਾਬਾ ਭਾਈ ਰੂਪ ਚੰਦ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜੇ ਮਹਾਨ ਕਾਰਜ ਸਰੀ ਦੀ ਧਰਤੀ ਤੇ ਹੋ ਰਹੇ ਨੇ, ਇਸ ਵਿੱਚ ਸਾਰੀਆਂ ਸੰਗਤਾਂ ਨੂੰ ਪੁੱਜਣਾ ਚਾਹੀਦਾ ਹੈ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel Punjabi.
ਮੌਸਮ ਵਿਗਿਆਨਿਕਾਂ ਦੇ ਅਨੁਸਾਰ ਮੈਟਰੋ ਵੈਨਕੂਵਰ ਦੇ ਵਿੱਚ ਮੀਂਹ ਦੀ ਬਹੁਤ ਲੋੜ ਸੀ, ਕਿਉਂਕਿ BC ਦੇ ਕਈ ਹਿੱਸਿਆਂ ਵਿੱਚ ਸੋਕੇ ਦੀਆਂ ਸਥਿਤੀਆਂ ਦੇ ਨਾਲ ਸੰਘਰਸ਼ ਕਰਨਾ ਜਾਰੀ ਰਹਿ ਸਕਦਾ ਹੈ।
ਇਸ ਦੇ ਮੀਂਹ ਪੈਣ ਨੂੰ ਇਸ ਲਈ ਵੀ ਚੰਗਾ ਮੰਨਿਆ ਜਾ ਰਿਹਾ ਕਿਉਂਕਿ ਸੂਬੇ ਭਰ ਦੇ ਵਿੱਚ ਜੰਗਲ ਦੀ ਅੱਗ ਦੀਆਂ ਚਿੰਤਾਵਾਂ ਵਧੀਆਂ ਨੇ। ਵੀਰਵਾਰ ਨੂੰ ਮੀਂਹ ਬਾਰੇ ਅਸਲ ਪੋਜ਼ਿਟਿਵ ਗੱਲ ਇਹ ਹੈ ਕਿ ਇਹ ਵਿਆਪਕ ਸੀ। ਲਗਭਗ ਲਗਾਤਾਰ 20 ਪਲੱਸ ਮਿਲੀਮੀਟਰ ਮੀਂਹ ਕੁਝ ਸਥਾਨਾਂ ਦੇ ਉੱਤੇ ਦਿਨ ਭਰ 30 ਮਿਲੀਮੀਟਰ ਤੇ ਲਿਜਾ ਰਿਹਾ ਹੈ। ਵੀਰਵਾਰ ਨੂੰ ਲਗਾਤਾਰ ਹੋਈ ਬਾਰਿਸ਼ ਨੇ ਸਾਡੇ ਮਹੀਨੇ ਦੇ ਲਈ ਹੋਏ ਮੀਂਹ ਵਰਖਾ ਦੀ ਕੁੱਲ ਮਾਤਰਾ ਨੂੰ ਲਗਭਗ ਦੁੱਗਣਾ ਕਰ ਦਿੱਤਾ ਹੈ। ਬੀਤੇ ਦਿਨ YVR ਵਿਖੇ 21.7 ਤੱਕ ਮੀਂਹ ਪਿਆ। ਦੱਖਣੀ ਤੱਟ ਤੇ ਕਈ ਖੇਤਰਾਂ ਦੇ ਵਿੱਚ ਵੀਰਵਾਰ ਦਾ ਮੀਂਹ ਜਿਹੜਾ ਹੈ ਉਹ ਰਿਕਾਰਡ ਤੋੜ ਰਿਹਾ। ਐਬਸਫੋਰਡ ਦੇ ਵਿੱਚ 28.4 ਮਿਲੀਮੀਟਰ 20 ਮਿਲੀਮੀਟਰ ਦਾ ਪੁਰਾਣਾ ਰਿਕਾਰਡ ਤੋੜ ਗਿਆ। YVR ਤੇ ਇੱਕ ਨਵਾਂ ਰਿਕਾਰਡ ਤੋੜਿਆ ਗਿਆ, 21.7 ਮਿਲੀਮੀਟਰ ਮੀਂਹ ਪਿਆ। ਵਾਈਟ ਰੌਕ ਵਿੱਚ ਲਗਭਗ ਇੱਕ ਰਿਕਾਰਡ ਤੇ ਪਿਟ ਮੀਡੋਜ਼ ਦੇ ਵਿੱਚ 22.5 ਮਿਲੀਮੀਟਰ ਮੀਂਹ ਵਿੱਚ ਇੱਕ ਨਵਾਂ ਰਿਕਾਰਡ ਹੋਇਆ। ਮੇਲਾ ਮਾਵਾਂ ਧੀਆਂ ਦਾ, ਜੋ ਕਿ ਕੌਰ ਸੰਗੀਤ ਟੀਮ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ, 5 ਮਈ ਨੂੰ ਇਹ ਇਵੈਂਟ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਸਾਰਿਆਂ ਨੂੰ ਸੱਦਾ ਵੀ ਦਿੱਤਾ ਜਾ ਰਿਹਾ ਹੈ। ਇਸ ਇਵੈਂਟ ਦੇ ਵਿੱਚ ਕੀ ਕੁਝ ਹੋਵੇਗਾ ਖਾਸ, ਕਲਾਕਾਰ ਇਸ ਦੇ ਵਿੱਚ ਕਿਵੇਂ ਆਪਣਾ ਜਿਹੜਾ ਸਮਾਂ ਬੰਨਣਗੇ ਤੇ ਪਰਿਵਾਰਾਂ ਦੇ ਲਈ ਕੀ ਆਫਰ ਇਸ ਇਵੈਂਟ ਦੇ ਵਿੱਚ ਰੱਖੀਆਂ ਗਈਆਂ ਨੇ, ਆਓ ਜਾਣਦੇ ਹਾਂ ਕੌਰ ਸੰਗੀਤ ਦੀ ਟੀਮ ਤੋਂ।
ਸਤਿ ਸ਼੍ਰੀ ਅਕਾਲ ਜੀ। ਮੇਲਾ ਮਾਵਾਂ ਧੀਆਂ ਦਾ ਤੁਹਾਡੇ ਲਈ ਬਹੁਤ ਕੁਝ ਲੈ ਕੇ ਆ ਰਿਹਾ ਹੈ। ਸਰੀ ਦੇ ਵਿੱਚ ਬਹੁਤ ਸਾਰੇ ਇਵੈਂਟ ਹੋਣ ਜਾ ਰਹੇ ਨੇ ਮਾਵਾਂ ਧੀਆਂ ਦੇ, ਖਾਸ ਕਰਕੇ ਮਦਰਸ ਡੇ ਦੇ ਮੌਕੇ ਦੇ ਉੱਤੇ। ਪਰ ਕੋਰ ਗਰੁੱਪ ਯਾਨੀ ਕਿ ਕੌਰ ਸੰਗੀਤ ਦੀ ਟੀਮ ਨੇ ਪੂਰੀ ਤਿਆਰੀ ਖਿੱਚੀ ਹੋਈ ਹੈ। ਇਹਨਾਂ ਦੇ ਇਵੈਂਟ ਦੇ ਵਿੱਚ ਕੀ ਕੁਝ ਰਹੇਗਾ ਖਾਸ, ਆਓ ਇਹਨਾਂ ਦੀ ਟੀਮ ਦੇ ਨਾਲ ਕਰਦੇ ਹਾਂ ਕੁਝ ਗੱਲਾਂ ਬਾਤਾਂ, ਕਿਉਂਕਿ ਇਸ ਵੇਲੇ ਮੇਰੇ ਨਾਲ ਰਮਨ, ਗੁਰਪ੍ਰੀਤ ਤੇ ਸਿੰਗਰ ਯਾਨੀ ਕਿ ਜਿਹੜੇ ਕਲਾਕਾਰ ਨੇ ਇਸ਼ਤ ਚੀਮਾ ਜੀ, ਇਹ ਮੌਜੂਦ ਨੇ। ਖਾਸ ਕਰਕੇ ਇਹਨਾਂ ਤੋਂ ਮਾਵਾਂ ਧੀਆਂ ਦੇ ਨਾਲ ਰਿਲੇਟਡ ਇਹਨਾਂ ਦੇ ਕੋਲ ਕਿਹੜੇ Song ਨੇ ਜਿਨ੍ਹਾਂ ਦੇ ਨਾਲ ਇਹਨਾਂ ਨੇ ਸਮਾਂ ਬੰਨ੍ਹਣਾ ਹੈ, ਉਹ ਜ਼ਰੂਰ ਅਸੀਂ ਸੁਣਾਂਗੇ ਵੀ। ਰਮਨ, ਸਭ ਤੋਂ ਪਹਿਲਾਂ ਤੁਹਾਡੇ ਤੋਂ ਸਵਾਲ ਕਰਾਂਗੇ, ਤੁਹਾਡਾ ਇਵੈਂਟ ਹੋਣ ਜਾ ਰਿਹਾ, ਇਸ ਇਵੈਂਟ ਨੂੰ ਲੈ ਕੇ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ?
ਸੋ ਆਪਾਂ ਬੜੀ ਤਿਆਰੀਆਂ ਕੀਤੀਆਂ ਹੈ ਕਿ ਆਪਣੇ ਬਹੁਤ ਗਿਫਟ ਵੀ ਆ, sponsors, and we have some awesome performances, including Isht ਨੇ ਵੀ ਆਉਣਾ ਆ। ਆਪਣੇ ਪਰਫਾਰਮਰ ਕਾਫੀ, ਆਪਾਂ ਵੀ ਪਰਫਾਰਮੈਂਸ ਕਰਨੀ ਆ ਆਪਣੀ ਕੌਰ ਸੰਗੀਤ ਦੀ, and we're just really excited.
Okay, ਸੋ ਤਿਆਰੀਆਂ ਦੇ ਨਾਲ ਨਾਲ ਤੁਹਾਡੀ ਟਿਕਟ ਵਗੈਰਾ ਵੀ ਚਲੋ ਅਸੀਂ ਸੁਣੀ ਹੈ। ਇੱਥੇ ਨਾ ਬਹੁਤ ਸਾਰੇ ਇਵੈਂਟ ਹੋ ਰਹੇ ਨੇ ਸਰੀ ਦੇ ਵਿੱਚ ਮਦਰਸ ਡੇ ਮੌਕੇ ਦੇ ਉੱਤੇ, ਸੋ ਜਿਨ੍ਹਾਂ ਨੇ ਵੀ ਆਉਣਾ ਹੈ ਉਹ ਤੁਹਾਡਾ ਸ਼ੋਅ ਦੇਖਣ ਕਿਉਂ ਆਉਣ?
ਸੋ ਗੁਰਪ੍ਰੀਤ ਨਾਲ ਮੈਂ ਆਪਾਂ ਜਦੋਂ ਕੌਰ ਸੰਗੀਤ ਸ਼ੁਰੂ ਕੀਤਾ ਸੀ, ਆਪਾਂ ਇੱਦਾਂ ਕੀਤਾ ਸੀ ਕਿ ਆਪਣੀ ਏਜ ਦੇ ਕੋਈ ਇੰਨੇ ਹੈਗੇ ਨਹੀਂ ਜਿਹੜੇ ਗੀਤ ਗਾਉਂਦੇ ਆ, ਬੋਲੀਆਂ ਪਾਉਂਦੇ ਆ। ਸੋ ਆਪਾਂ ਤਾਂ ਹੀ ਸ਼ੁਰੂ ਕੀਤਾ ਸੀ ਨਾ ਆਪਣੀ ਕਮਿਊਨਿਟੀ ਤੋਂ ਪਤਾ ਲੱਗਾ ਕਿ ਇੰਨੇ ਜ਼ਿਆਦਾ ਹੈਗੇ ਵੀ ਨਹੀਂ ਲੋਕੀ, especially our age and younger, right? ਆਪਣੇ ਤੋਂ ਛੋਟੇ ਜਿਹੜੇ ਹੈਗੇ ਆ, ਉਹ ਹੁਣ ਕਾਫੀ ਗਿੱਧੇ ਨਾਲ ਭੰਗੜੇ ਦੇ ਵਿੱਚ ਹੈਗੇ, ਪਰ ਉਹਨਾਂ ਨੂੰ ਬੋਲੀਆਂ ਐਕਚੁਅਲੀ ਗਾਉਣੀਆਂ ਨਹੀਂ ਆਉਂਦੀਆਂ ਜਾਂ ਤਾਂ ਗੀਤ ਗਾਉਣੇ ਨਹੀਂ ਆਉਂਦੇ। ਜੇ ਆਉਂਦੇ ਵੀ ਆ, ਉਹ ਸ਼ਾਈ ਰਹਿੰਦੇ ਆ, ਰਾਈਟ? ਸੋ ਆਪਾਂ ਇਦਾਂ ਚਾਹੁੰਦੇ ਆ ਕਿ ਉਹ ਪਿੱਛੇ ਨਾ ਰਹਿਣ, ਆਪਣੇ ਇਵੈਂਟ ਤੇ ਆਉਣ, ਫਿਰ ਉਹਨਾਂ ਨੂੰ ਹੌਸਲਾ ਦਈਏ ਕਿ ਤੁਸੀਂ ਵੀ ਕਰੋ, 'cause ਕਈਆਂ ਨੂੰ ਪਤਾ ਹੈ ਬਟ ਉਹ ਆਉਂਦੇ ਨਹੀਂ ਉੱਪਰ, ਰਾਈਟ? ਸੋ ਆਪਾਂ ਜਦੋਂ ਇਵੈਂਟ ਤੇ ਆਪਾਂ ਜਾਂਦੇ ਵੀ, ਬੁਲਾਉਂਦੇ ਆ, ਪਿੱਛੇ ਪਿੱਛੇ ਕਈ ਵਾਰੀ ਰਹਿੰਦੇ ਆ ਨਾ। ਫਿਰ ਆਪਾਂ ਗੋਲ ਇਦਾਂ ਹੈ ਕਿ ਸਾਰੇ ਨਾਲ ਮਿਲ ਕੇ ਕਰਨ ਨਾ ਆਪਣੀ ਕਮਿਊਨਿਟੀ ਨੂੰ ਗਾਂਹ ਵਧਾਉਣ।
ਜੀ, thank you Gurpreet. Gurpreet, ਤਿਆਰੀਆਂ ਤਾਂ ਚਲੋ ਰਮਨ ਨੇ ਦੱਸ ਦਿੱਤੀਆਂ ਨੇ ਕੀ ਕੀਤੀਆਂ ਨੇ। ਹੁਣ ਇਹ ਦੱਸੋ ਕਿ ਇੰਨੇ ਸਾਰੇ ਦਰਸ਼ਕਾਂ ਨੇ ਉੱਥੋਂ ਪਹੁੰਚਣਾ ਹੈਗਾ ਤੇ ਉਹਨਾਂ ਵਾਸਤੇ ਖਾਣ ਪੀਣ ਦੀ ਕੀ ਤਿਆਰੀ ਕੀਤੀ ਗਈ ਹੈ, ਟਿਕਟ ਕਿੰਨੀ ਹੋਏਗੀ, ਚਾਹ ਪਕੌੜਿਆਂ ਦਾ ਕੀ ਅਰੇਂਜ ਕੀਤਾ?
<laughs> ਚਾਹ ਪਕੌੜੇ ਤਾਂ ਬਹੁਤ ਮਿਲਣਗੇ। ਸਾਡਾ ਇਵੈਂਟ ਹੈਗਾ May 5th, ਆਰੀਆ ਬੈਂਕੁਏਟ ਹਾਲ, ਤੇ ਆਪਾਂ 1 ਵਜੇ ਤੋਂ ਲੈ ਕੇ 5 ਵਜੇ ਤਾਈਂ ਆ। ਅਸੀਂ ਛੋਲੇ ਭਟੂਰਿਆਂ ਦੀ ਤਿਆਰੀ ਕੀਤੀ ਆ, ਸੋ ਤੁਹਾਨੂੰ ਲੰਚ ਦੇ ਵਿੱਚ ਛੋਲੇ ਭਟੂਰੇ ਮਿਲੂਗੇ। There will be a cash bar because ਅਸੀਂ ਥੋੜਾ ਜਿਹਾ ਡਿਫਰੈਂਟ ਕਰੂੰਗੇ। ਜਿਹੜੀਆਂ ਮੌਮਸ, ਕੁੜੀਆਂ, they want some wine, there will be a cash bar. ਤੇ <laughs> so it's going to be a little mix, because young ਨਿਆਣੇ ਵੀ ਬਹੁਤ ਹੋਊਗੇ and of course ਸਾਡੇ ਮਾਮਾ, grandparents, ਅਸੀਂ ਚਾਹੁੰਦੇ ਸਾਰੇ ਪਹੁੰਚਣ।
ਸੋ ਤੁਸੀਂ ਇੱਕ ਤਾਂ ਸਾਰਿਆਂ ਨੂੰ ਛੋਲੇ ਭਟੂਰੇ ਖਵਾਉਣੇ ਆ ਤੇ ਦੂਜਾ ਟੱਲੀ ਕਰਨਾ ਉਹਨਾਂ ਨੂੰ, ਤੇ ਇਹ ਦੱਸੋ।
ਟੱਲੀ ਨਹੀਂ, ਟੱਲੀ ਨਹੀਂ, ਪਰ ਥੋੜਾ ਜਿਹਾ ਹਨਾ ਕਈ ਵਾਰੀ ਹੌਸਲਾ ਵਧਾਉਣ ਨੂੰ ਉਹਨਾਂ ਨੂੰ ਥੋੜਾ ਜਿਹਾ ਪੀਣ ਨੂੰ ਚਾਹੀਦਾ ਆ, ਪਰ ਇਦਾਂ ਨਹੀਂ ਕਿ ਸਾਰਿਆਂ ਨੇ ਟੱਲੀ ਹੋ ਜਾਣਾ, ਇਦਾਂ ਦਾ ਇਵੈਂਟ ਨਹੀਂ ਹੈਗਾ, ਉਹ ਗਲਤ ਨਾ ਸੋਚੋ।
ਇਸੇ ਲਈ ਮੇਰਾ ਅਗਲਾ ਸਵਾਲ ਇਹ ਹੈ ਵੀ ਜਦੋਂ ਸਾਰਿਆਂ ਨੇ ਘਰ ਜਾਣਾ, ਸਪੈਸ਼ਲੀ ਹੁੰਦਾ ਕਿ ਰਾਈਡ ਸਾਰੇ ਗੱਡੀਆਂ ਡਰਾਈਵ ਕਰਕੇ ਆਉਂਦੇ ਆ, ਤਾਂ ਸੇਫਟੀ ਵਾਸਤੇ ਕੀ ਇੰਤਜ਼ਾਮ ਹੋਣਗੇ?
Of course, ਜੇ ਕਿਸੇ ਨੂੰ ਵੀ ਰਾਈਡ ਚਾਹੀਦੀ ਆ, ਸਾਨੂੰ ਸੰਪਰਕ ਕਰੋ। We will make sure everyone gets home safe. Don't worry about that. <laughs>
ਇਸ਼ਤ ਪ੍ਰੀਤ ਚੀਮਾ, ਰਾਈਟ? ਤੇ ਸਰੀ ਦੇ ਵਿੱਚ ਇਹ ਨਾਮ ਦੇ ਨਾਲ ਮਸ਼ਹੂਰ ਨੇ ਇਸ਼ਤ ਚੀਮਾ। ਇਸ਼ਤ, ਬੜੀ ਇਸ਼ਤ ਇਸ਼ਤ ਹੁੰਦੀ ਪਈ ਹੈ। ਇਹ ਦੱਸੋ ਵੀ ਤੁਹਾਡੀ ਕਿੰਨੀ ਕੁ ਤਿਆਰੀ ਹੈ, ਐਕਸਾਈਟਿਡ ਹੋ ਕਾਫੀ ਇਸ ਮਦਰਸ ਡੇ ਦੇ ਇਵੈਂਟ ਲਈ?
ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਇਵੈਂਟ ਲਈ ਫੁੱਲ ਤਿਆਰੀ ਆ ਅਤੇ ਆਪਾਂ ਦੋ ਤਿੰਨ ਫੋਕ ਗਾਣੇ ਵੀ ਤਿਆਰ ਕੀਤੇ ਹੋਏ ਆ ਅਤੇ ਇੱਕ ਮੈਂ ਮਾਵਾਂ ਲਈ ਵੀ ਇੱਕ ਗਾਣਾ ਲਿਖਿਆ ਹੋਇਆ, ਜਿਹੜਾ ਮੈਂ ਥੋੜ੍ਹੀ ਆਪਣੀ ਮੰਮੀ ਤੋਂ ਵੀ ਹੈਲਪ ਲਈ ਸੀ ਲਿਖਣ ਦੇ ਵਿੱਚ, ਅਤੇ ਮੈਨੂੰ ਲੱਗਦਾ ਕਿ ਉਹ ਸਾਰਿਆਂ ਨੂੰ ਚੰਗਾ ਵੀ ਲੱਗੂਗਾ।
ਤੇ ਫਿਰ ਐਦਾਂ ਕਰੋ, ਤੁਸੀਂ ਹੈਲਪ ਲਈ ਆਪਣੀ ਮੰਮੀ ਦੀ ਉਹ ਗਾਣਾ ਇੱਕ ਵਾਰੀ ਸੁਣਾ ਵੀ ਦਿਓ ਸਾਨੂੰ।
ਹਾਂਜੀ, ਜ਼ਰੂਰ ਜੀ। ਲੋਕ ਕਹਿੰਦੇ ਰੱਬ ਦਾ ਦੂਜਾ ਨਾਮ ਮਾਂ, ਮੈਂ ਕਵਾਂ ਇਹ ਤਾਂ ਪਹਿਲਾ। ਤੈਨੂੰ ਕਦੇ ਕੋਈ ਸਾਹ ਔਖਾ ਨਾ ਆਵੇ, ਤੇਰੇ ਸਾਰੇ ਗਮ ਮੈਂ ਸਹਿ ਲਾਂ। ਕੁਝ ਕਰਨ ਨੂੰ ਹੁਣ ਨੀ ਉਹ ਜੀ ਕਰਦਾ, ਉਹ ਕੋਈ ਗੱਲ ਕਰ ਲੈ ਆਹੀ ਸੋਚ ਲਵਾਂ। ਮੇਰੇ ਅੰਦਰ ਕੋਲੇ ਬਲਦੇ ਸੀ, ਹੁਣ ਠੰਡੇ ਬਸ ਉਹ ਖਰੋਚ ਲਵਾਂ। ਬਾਪੂ ਤੋਂ ਵੱਧ ਕੋਈ ਯਾਰ ਨਹੀਂ, ਕਿਸੇ ਉੱਤੇ ਬਾਲਾ ਇਤਬਾਰ ਨਹੀਂ। ਬੇਬੇ ਜਿਹਾ ਪਿਆਰ ਨਹੀਂ ਲੱਭਣਾ, ਜੱਗ ਘੁੰਮ ਲੋ ਸਾਰਾ ਕਿਧਰੇ। ਬਣ ਕੇ ਰਹੂੰ ਪੈਰ ਦੀ ਮਿੱਟੀ, ਪੁੱਤ ਮਾਏ ਸਾਰੀ ਉਮਰੇ। ਜੱਗ ਮੈਨੂੰ ਵੱਢ ਪਿਆ ਖਾਂਦਾ, ਲੈ ਲਾ ਮੈਨੂੰ ਆਪਣੀ ਬੁੱਕਲੇ। ਹੋ ਬਣ ਕੇ ਰਹੂੰ ਪੈਰ ਦੀ ਮਿੱਟੀ, ਪੁੱਤ ਮਾਏ ਸਾਰੀ ਉਮਰੇ। ਓ।
ਹੁਣ ਪਤਾ ਲੱਗਿਆ ਵੀ ਇਸ਼ਤ ਇਸ਼ਤ ਕਿਉਂ ਹੁੰਦੀ ਹੈ। ਤੇ ਜਿਹੜਾ ਤੁਹਾਡਾ ਗੀਤ ਹੈ, ਇਹਦੇ ਵਿੱਚ ਦਰਦ ਵੀ ਬਹੁਤ ਹੈ। ਬਹੁਤ ਸਾਰੀਆਂ ਮਾਵਾਂ ਤਾਂ ਉੱਥੇ ਅਵੇਲੇਬਲ ਹੋਣਗੀਆਂ ਜਿਨ੍ਹਾਂ ਦੀਆਂ ਜਿਹੜੇ ਪਹੁੰਚਣਗੇ, ਉਹਨਾਂ ਦੇ ਨਾਲ ਬੱਚੇ ਵੀ ਹੋਣਗੇ, ਤੇ ਬਹੁਤ ਸਾਰੇ ਬੱਚੇ ਵੀ ਅਜਿਹੇ ਹੋਣਗੇ ਜਿਨ੍ਹਾਂ ਦੀਆਂ ਮਦਰਸ ਜਿਹੜੀਆਂ ਨੇ ਉਹ ਇੰਡੀਆ ਦੇ ਵਿੱਚ ਨੇ। ਤੇ ਤੁਸੀਂ ਸਾਰਿਆਂ ਨੂੰ ਮੈਨੂੰ ਲੱਗਦਾ ਭਾਵੁਕ ਕਰ ਦੇਗਾ ਤੁਹਾਡਾ ਗਾਣਾ। ਤੁਸੀਂ ਰਵਾਉਣ ਦੀ ਤਿਆਰੀ ਕੀਤੀ ਸਾਰਿਆਂ ਨੂੰ?
ਨਹੀਂ, ਰਵਾਉਣ ਦੀ ਨਹੀਂ, ਇਹ ਬੇਸਿਕਲੀ ਇੱਕ ਮੇਰੀ ਫੀਲਿੰਗ ਸੀ ਜਦੋਂ ਮੈਂ ਇੱਕ ਵਾਰੀ ਜਦੋਂ ਮੈਂ ਲਿਖਿਆ ਗਾਣਾ, ਤੇ ਇਹ ਨਹੀਂ ਸੀ ਕਿ ਮੈਂ ਮਤਲਬ ਕਿ ਜ਼ਿਆਦਾ ਉਦਾਸ ਸੀ, ਬਟ ਮੇਰੇ ਹਿਸਾਬ ਨਾਲ ਕਿ ਇਹ ਸਾਰੇ ਇੱਕ ਸਟੂਡੈਂਟ ਦੀ ਲਾਈਫ ਦੀ ਕਹਾਣੀ ਆ।
ਤੁਹਾਡੇ ਮਦਰ ਕਿੱਥੇ ਨੇ? ਇੱਥੇ ਹੀ ਨੇ ਲੋਕਲ?
ਨਹੀਂ, ਉਹ ਪੰਜਾਬ 'ਚ ਰਹਿੰਦੇ ਨੇ। ਹਾਂਜੀ।
ਠੀਕ ਹੈ, ਕੁਝ ਕਹਿਣਾ ਚਾਹੋਗੇ ਸਾਰਿਆਂ ਨੂੰ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਜੇ ਤੁਸੀਂ ਆਪਣੀ ਮੰਮੀ ਡੈਡੀ ਦੇ ਕੋਲ ਰਹਿੰਦੇ ਹੋ ਤੇ ਉਹਨਾਂ ਦੀ ਵੈਲਿਊ ਕਰਿਆ ਕਰੋ ਤੇ ਉਹਨਾਂ ਨੂੰ ਫੋਰ ਗ੍ਰਾਂਟਡ ਨਾ ਲਿਆ ਕਰੋ ਤੇ ਆਪਣਾ ਪਿਆਰ ਵੰਡੋ, ਬਸ ਹੋਰ ਤਾਂ ਕੀ।
ਜੀ, thank you so much Gurpreet. ਬਹੁਤ ਸੋਹਣਾ ਤੁਹਾਡੇ ਇਵੈਂਟ ਦੀ ਤੁਸੀਂ ਤਿਆਰੀ ਕੀਤੀ ਹੋਈ ਹੈ। ਤਾਂ ਹੁਣ ਇਹ ਦੱਸੋ ਕਿ ਟਾਈਮਿੰਗ ਕੀ ਹੈ ਤੇ ਦੂਜਾ ਹੈ ਕਿ ਟਿਕਟ ਜਿਹੜੀ ਉਹ ਕਿੰਨੀ ਹੋਏਗੀ, ਕਿਉਂਕਿ ਇਵੈਂਟ ਬਹੁਤ ਸਾਰੇ ਨੇ ਤੇ ਜਦੋਂ ਸਾਰਿਆਂ ਨੇ ਪਹੁੰਚਣਾ ਤੁਹਾਡੇ ਇਵੈਂਟ ਦੇ ਵਿੱਚ ਤਾਂ ਉਹ ਕਿੰਨੀ ਟਿਕਟ ਬਾਈ ਕਰ ਸਕਦੇ?
ਯੈਸ, ਸੋ $65 ਦੀ ਟਿਕਟ ਆ, ਇਵੈਂਟਬ੍ਰਾਈਟ ਆਨਲਾਈਨ ਮਿਲੂਗੀ ਟਿਕਟ। ਜੇ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰਦੇ ਹੋ ਖੋਜ ਸੰਗੀਤ ਤੇ, ਫਿਰ ਤੁਸੀਂ ਉੱਥੋਂ ਲਿੰਕ ਮਿਲ ਸਕਦਾ ਆ ਕਿੱਦਾਂ ਟਿਕਟ ਪਰਚੇਸ ਕਰਨੀ ਆ।
ਜੀ, ਤੇ ਕੀ ਇਸ ਇਵੈਂਟ ਦੇ ਵਿੱਚ ਰਮਨ ਸਾਰੇ ਪਹੁੰਚ ਸਕਦੇ ਨੇ, ਕਿਉਂਕਿ ਇਕੱਲੀਆਂ ਇਹ ਤਾਂ ਨਹੀਂ ਕਿ ਸਿਰਫ ਬੀਬੀਆਂ ਵਾਸਤੇ ਇਵੈਂਟ ਹੈ?
ਨਹੀਂ, ਆਪਾਂ ਛੋਟੇ ਜਵਾਕਾਂ ਲਈ ਵੀ ਆ, ਤੁਸੀਂ 90 ਸਾਲ ਦੇ ਵੀ ਹੋ ਸਕਦੇ, ਫੇਰ ਵੀ ਆ ਨਾ, ਆਪਣੀਆਂ ਤਾਂ ਦਾਦੀਆਂ ਆਉਣਗੀਆਂ ਜ਼ਰੂਰ। ਇਦਾਂ ਕਿ ਇੱਕ ਹੋਰ ਮੈਂਸ਼ਨ ਕਰਨੀ ਆ, ਆਪਾਂ ਕੋਲ ਸਪੈਸ਼ਲ ਸੇਲ ਹੈਗੀ ਆ। ਸੋ VIP ਜੇ ਟੇਬਲ ਲੈਣੇ ਆ ਤਾਂ ਤੁਹਾਨੂੰ ਫਿਰ ਗਾਰੰਟੀ ਰਿਜ਼ਰਵਡ ਸੀਟਿੰਗ ਮਿਲਦੀ ਆ। ਸੋ ਉਹ ਹੈਗੇ 600 ਦੇ, ਸੋ $60 ਪਰ ਪਰਸਨ, ਐਂਡ ਉੱਥੇ 10 ਟਿਕਟਾਂ ਉਹਦੇ ਨਾਲ ਮਿਲਦੀਆਂ ਆ। ਸੋ ਉਹ ਫਿਰ ਆਪਣੀ April 30 ਤੱਕ ਸੇਲ ਆ, ਉਹ ਤੋਂ ਬਾਅਦ ਨਹੀਂ ਫਿਰ ਮਿਲਣਾ, ਪਰ ਉੱਤੇ ਐਕਸਟਰਾ ਤੁਹਾਨੂੰ ਕਾਫੀ ਕੁਝ ਮਿਲੂਗਾ। ਸੋ ਤਾਂ ਮੈਂ ਕਹਿੰਨੀ ਆ ਕਿ ਉਹ ਨੋ ਉਹਦਾ ਐਡਵਾਂਟੇਜ ਹੈ।
ਜੀ ਬਿਲਕੁਲ। ਸੋ ਹੁਣ ਤੁਹਾਡੀ ਇੱਕ ਬੋਲੀ ਜਿਹੜੀ ਹੈ ਉਹ ਪਾਓ ਤੇ ਫਿਰ ਆਪਾਂ ਵਾਈਂਡ ਅਪ ਕਰੀਏ।
ਜ਼ਰੂਰ ਜੀ, ਅਸੀਂ ਬੋਲੀ ਪਾ ਦਿੰਦੇ ਆ। ਛੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ। ਸੋ ਅਸੀਂ ਸਾਡੇ ਸਪਾਂਸਰਸ ਦਾ ਬਹੁਤ thank you ਕਰਨਾ ਚਾਹੁੰਦੇ ਆ। ਸੋ ਕੈਮ ਟੂਰ ਜਿਹੜਾ ਕੈਲਰ ਵਿਲੀਅਮਸ ਓਸ਼ਨ ਰੀਅਲਟੀ ਤੋਂ, ਮੈਮਰੀਜ਼ ਬਾਈ JT, ਕਿਸਮਤ ਆਰਟਿਸਟਰੀ ਜਿਹਨੇ ਸਾਡਾ ਤਿਆਰੀ ਅੱਜ ਕੀਤੀ, ਰੀਟਾ ਨੇ ਰਮਨ ਦੀ ਤਿਆਰੀ ਕੀਤੀ ਤੇ ਉਸ ਦਿਨ ਵੀ ਕਰੂਗੇ, ਤਾਂ ਲੱਖੇ ਵਾਲੇ ਜੁਐਲਰਸ ਆਪਾਂ ਨੂੰ ਸੋਨੇ ਦੀ ਚੇਨ ਦਿੱਤੀ ਆ ਐਜ਼ ਅ ਪ੍ਰਾਈਜ਼ ਗਿਵਅਵੇ।
ਇੱਕ ਦੋ ਹੋਰ, ਇੱਕ ਨਿਊ ਏਜ ਅਕੈਡਮੀ ਜਿਨ੍ਹਾਂ ਨੇ ਆਪਾਂ ਨੂੰ ਸਪਾਂਸਰ ਕੀਤਾ ਆ, ਉਹ ਟਿਊਟਰਿੰਗ ਸੈਂਟਰ ਹੈਗੇ ਆ ਨਵੇਂ, ਐਂਡ ਉਹ ਲੀਡਰਸ਼ਿਪ ਨਾਲ ਪਬਲਿਕ ਸਪੀਕਿੰਗ ਲਈ ਕਨਸੈਂਟਰੇਟ ਕਰਦੇ ਆ, ਇਕੱਲਾ ਟਿਊਟਰਿੰਗ ਸੈਂਟਰ ਨਹੀਂ ਹੈਗਾ। ਐਂਡ ਇੱਕ ਹੋਰ ਕਿ ਸਮਹਾ, South Asian Mental Health Alliance, ਉਹਨਾਂ ਨੇ ਵੀ ਆਪਾਂ ਨੂੰ ਸਪਾਂਸਰ ਕੀਤਾ ਆ। ਆਪਣੀ ਰੈਫਲ ਡਰਾ ਵੀ ਹੋਣੀ ਆ, ਚੈਰਿਟੀ ਨੂੰ ਜਾਣੀ ਆ। ਸੋ ਉਹਨਾਂ ਨੇ ਜਿਹੜਾ ਕਿਹਾ ਆ ਕਿ ਉਹ ਆਪਾਂ ਨੂੰ ਸਪੋਰਟ ਕਰੂਗੇ ਨਾ, ਤੁਹਾਨੂੰ ਸਟ੍ਰੈਟਜੀਜ਼ ਵੀ ਦਊਗੇ ਕਿੱਦਾਂ ਆਪਣੀ ਦਿਮਾਗ ਦੀ ਹਾਲਤ ਕਿੱਦਾਂ ਠੀਕ ਰੱਖੀਏ, ਕਿਉਂਕਿ ਉਹ ਕਾਫੀ ਆਪਾਂ ਨੂੰ ਪਤਾ ਹੈ ਆਪਣੀ ਪ੍ਰੋਬਲਮ ਹੈਗੀ ਆ ਕਮਿਊਨਿਟੀ ਦੇ ਵਿੱਚ।
ਜੀ, thank you so much. So 5 ਮਈ ਨੂੰ ਇਹ ਇਵੈਂਟ ਹੋਣ ਜਾ ਰਿਹਾ, ਸੋ ਇਸ ਇਵੈਂਟ ਦਾ ਹਿੱਸਾ ਬਣਨਾ ਤੁਸੀਂ ਨਾ ਭੁੱਲਿਓ ਤੇ ਜਿਨ੍ਹਾਂ ਨੇ ਅਜੇ ਤੱਕ ਟਿਕਟਾਂ ਨਹੀਂ ਲਿੱਤੀਆਂ, ਉਹ ਆਪਣੀਆਂ ਟਿਕਟਾਂ ਵੀ ਬਾਏ ਕਰ ਸਕਦੇ ਨੇ।
ਸੋ ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।